ਇਹ ਤਸਵੀਰਾਂ ਤਰਨਤਾਰਨ ਦੇ ਵਿਧਾਨ ਸਭਾ ਹਲਕਾ ਪੱਟੀ ਦੇ ਪਿੰਡ ਧਗਾਣਾ ਦੀਆਂ ਨੇ, ਜਿੱਥੇ ਜ਼ਮੀਨੀ ਵਿਵਾਦ ਨੂੰ ਲੈ ਕੇ ਦੋ ਪਰਿਵਾਰਾਂ ਦੇ ਵਿੱਚ ਗੋਲੀਆਂ ਚੱਲੀਆਂ ਨੇ। ਦੱਸ ਦਈਏ ਕਿ ਇਹ ਦੋਨੋਂ ਪਰਿਵਾਰ ਆਪਸ ਦੇ ਵਿੱਚ ਭਰਾ ਹਨ। ਗੋਲੀਆਂ ਚੱਲਣ ਦੀ ਵੀਡੀਓ ਵੀ ਸਾਹਮਣੇ ਆਈ ਹੈ, ਜੋ ਕਿ ਪਰਿਵਾਰ ਦੇ ਕਿਸੇ ਜੀਅ ਦੇ ਵੱਲੋਂ ਬਣਾਈ ਗਈ ਹੈ। ਇਸ ਵੀਡੀਓ ਦੇ ਸਾਹਮਣੇ ਆਉਣ ਤੋਂ ਬਾਅਦ ਪੁਲਿਸ ਨੇ ਮਾਮਲਾ ਦਰਜ ਕਰਕੇ ਜਾਂਚ ਸ਼ੁਰੂ ਕਰ ਦਿੱਤੀ ਹੈ। ਤਰਨਤਾਰਨ ਦੇ ਵਿਧਾਨ ਸਭਾ ਹਲਕਾ ਪੱਟੀ ਦੇ ਪਿੰਡ ਧਗਾਣਾ ਵਿਖੇ ਜ਼ਮੀਨੀ ਵਿਵਾਦ ਦੇ ਚੱਲਦਿਆਂ ਇੱਕ ਭਰਾ ਦੇ ਵੱਲੋਂ ਆਪਣੇ ਹੀ ਭਰਾ ਦੇ ਘਰ ਦੇ ਉੱਪਰ ਹਮਲਾ ਕਰਦਿਆਂ ਗੋਲੀਆਂ ਚਲਾ ਦਿੱਤੀਆਂ ਗਈਆਂ। ਇੱਟਾਂ, ਰੋੜੇ ਅਤੇ ਤੇਜ਼ਧਾਰ ਹਥਿਆਰਾਂ ਦੇ ਨਾਲ ਹਮਲਾ ਕੀਤਾ ਗਿਆ ਹੈ। ਹਮਲੇ ਦੀ ਵੀਡੀਓ ਵੀ ਸਾਹਮਣੇ ਆਈ ਹੈ। ਇਸ ਵੀਡੀਓ ਦੇ ਵਿੱਚ ਤੁਸੀਂ ਸੁਣ ਸਕਦੇ ਹੋ, ਗੋਲੀਆਂ ਚੱਲਣ ਦੀ ਆਵਾਜ਼ ਵੀ ਸੁਣਾਈ ਦੇ ਰਹੀ ਹੈ। ਹਮਲੇ ਦੇ ਵਿੱਚ ਗੋਲੀ ਲੱਗਣ ਦੇ ਨਾਲ ਸ਼ਾਹਬਾਜ਼ ਸਿੰਘ ਅਤੇ ਇੱਟ ਲੱਗਣ ਦੇ ਨਾਲ ਉਸ ਦੀ ਭੈਣ ਜ਼ਖਮੀ ਹੋਏ ਨੇ। ਜ਼ਖਮੀ ਵਿਅਕਤੀਆਂ ਨੂੰ ਇਲਾਜ ਦੇ ਲਈ ਸਰਕਾਰੀ ਹਸਪਤਾਲ ਘਰਿਆਲਾ ਵਿਖੇ ਦਾਖਲ ਕਰਵਾਇਆ ਗਿਆ ਹੈ, ਜਿੱਥੇ ਜ਼ਖਮੀ ਸ਼ਹਿਬਾਜ਼ ਸਿੰਘ ਤੇ ਉਸ ਦੀ ਭੈਣ ਨੇ ਦੱਸਿਆ ਕਿ ਉਹਨਾਂ ਦੇ ਆਪਣੇ ਹੀ ਭਰਾ ਦੇ ਨਾਲ ਜ਼ਮੀਨੀ ਝਗੜਾ ਚੱਲ ਰਿਹਾ ਹੈ, ਜ਼ਮੀਨ ਦਾ ਵਿਵਾਦ ਚੱਲ ਰਿਹਾ, ਜਿਸ ਨੂੰ ਲੈ ਕੇ ਉਹਦੇ ਭਰਾ ਨੇ ਆਪਣੇ ਭਰਾ ਤੇ ਹਮਲਾ ਕੀਤਾ ਹੈ। ਪੁਲਿਸ ਇਸ ਪੂਰੇ ਮਾਮਲੇ ਦੀ ਜਾਂਚ ਕਰ ਰਹੀ ਹੈ।
ਇਹਨਾਂ ਦਾ ਝਗੜਾ ਹੋਣ ਡਿਆ ਸੀ, ਮੈਂ ਆਪਣੇ ਪੇਕਿਆਂ ਘਰੇ ਮਿਲਣ ਆਈ ਸੀ, ਉਹਨਾਂ ਮੇਰੇ ਵੀ ਨਾਲ ਸੱਟਾਂ ਲਾ ਦਿੱਤੀਆਂ।
ਕਿਹਨਾਂ ਨੇ ਲਾਈਆਂ?
ਚਾਚੇ ਗੋਗੀ ਨੇ, ਉਹਨੇ ਮੇਰੇ ਇੱਟ ਮਾਰੀ। ਹਾਂਜੀ, ਸੋਨੂ ਸੀ ਤੇ ਜੋਗਾ ਸੀ।
ਹੋਰ ਕਿੰਨੇ ਕੁ ਬੰਦੇ ਨਾਲ ਸੀ ਉਹਨਾਂ ਦੇ?
ਉਹਨਾਂ ਦੇ 9 ਜਾਣੇ ਸੀ ਉਹ।
ਹਥਿਆਰ ਵੀ ਲੱਗੇ?
ਹਾਂਜੀ, ਜੋਗੇ ਕੋਲ ਹਥਿਆਰ ਸੀ।
ਗੱਲ ਇਹ ਹੋਈ ਕਿ ਮੇਰੇ ਡੈਡੀ ਹੋਣੀ ਆ ਚਾਰ ਭਰਾ, ਚੌਂ ਭਰਾਵਾਂ ਨੂੰ ਪੈਲੀ ਵੰਡੇ ਆਈ ਮਿਲ ਗਈ ਆ ਤੇ ਕਨਾਲ ਸਾਡੀ ਸਾਂਝਾ ਹੀ ਥਾਂ, ਉਹਦੇ ਵਿੱਚੋਂ ਪੰਜ ਪੰਜ ਮਰਲੇ ਤਿੰਨਾਂ ਭਰਾਵਾਂ ਨੂੰ ਆਏ ਆ ਤੇ ਚੌਥਾ ਭਰਾ ਮੇਰਾ ਡੈਡੀ ਸੀ, ਉਹਨੂੰ 3 ਮਰਲੇ ਥਾਂ ਆਏ ਤੇ 2 ਮਰਲੇ ਥਾਂ ਹਜ਼ਾਰਾ ਸਿੰਘ ਦੇ ਥੱਲੇ ਵਗਣ ਡਿਆ। ਅਸੀਂ ਜਦੋਂ ਉਹਨੂੰ ਆਖਿਆ ਕਿ ਅਸੀਂ ਸ਼ੈੱਡ ਪਾਉਣਾ ਉਹਦਾ ਡੰਗਰਾਂ ਦਾ ਤੇ ਸਾਨੂੰ ਥਾਂ ਸਾਡੇ ਤੇ ਅੱਗੋਂ ਦਾ ਰਾਤ ਨੂੰ ਮੈਂ ਥਾਂ ਦੇਵਾਂ। ਇਸੇ ਕਰਦਿਆਂ ਹੀ ਸਾਡਾ ਤਕਰਾਰ ਜ਼ਿਆਦਾ ਵੱਧ ਗਿਆ ਝਗੜਾ, ਤੇ ਉਹਦੇ ਵਿੱਚ ਸਿਮਰਜੀਤ ਸਿੰਘ ਸਨ of Nirmal Singh, ਇਹਨੇ ਹਜ਼ਾਰਾ ਸਿੰਘ ਨੂੰ ਉਂਗਲ ਦੇ ਕੇ ਆਂਦਾ, ਚਾਚਾ ਇਹਨਾਂ ਨੂੰ ਥਾਂ ਦੇ ਗਏ ਅੱਜ ਚੰਗੀ ਰਹੀ ਜਣਾ, ਤਾਂ ਕਰਕੇ ਵੀ ਝਗੜਾ ਜ਼ਿਆਦਾ ਵਧਿਆ। ਉਹਦੇ ਬਾਅਦ ਵਿੱਚ ਜਦੋਂ ਝਗੜਾ ਚੱਲਣ ਲੱਗ ਪਿਆ, ਜੋਗਾ ਸਿੰਘ, ਬਲਜੀਤ ਸਿੰਘ ਉਰਫ ਜੋਗਾ ਸਿੰਘ ਸਨ of Nirmal Singh, ਉਹ ਰਾਈਫਲ ਲਿਆ ਕੇ ਘਰੋਂ ਸਿੱਧੀਆਂ ਗੋਲੀਆਂ ਮਾਰਨ ਲੱਗ ਪਿਆ ਸਾਡੇ ਘਰੇ। ਮੇਰੇ ਘਰ ਦੇ ਹਾਲਾਤ ਵੇਖ ਲਓ ਜਾ ਕੇ, ਮੈਂ ਅੰਦਰ ਵੱਜ ਕੇ ਆਪਦਾ ਪਰਿਵਾਰ ਲੈ ਕੇ ਫੇਰ ਭੱਜਿਆ। ਟਰੈਕਟਰ ਜਾ ਕੇ ਮੇਰਾ ਵੇਖ ਲਓ, ਮੇਰੇ ਘਰ ਦੇ ਹਾਲਾਤ ਜਾ ਕੇ ਬੂਹੇ ਵੇਖ ਲਓ ਕਿ ਕੀ ਹਾਲਤ ਬਣੀ ਪਈ ਹੈ।
ਸਰ, ਇੱਕ ਗੋਲੀ ਗਨ ਸ਼ਾਟ ਆਇਆ ਜ਼ਮੀਨੀ ਵਿਵਾਦ ਨੂੰ ਲੈ ਕੇ, ਕੀ ਸਾਰਾ ਮਾਮਲਾ ਜੀ?
ਇੱਕ ਨਾ ਜੀ ਦੋ ਭਰਾਵਾਂ ਦਾ ਧਗਾਣਾ ਪਿੰਡ ਦੇ ਵਿੱਚ ਇੱਕ ਕਨਾਲ ਜ਼ਮੀਨ ਨੂੰ ਲੈ ਕੇ ਝਗੜਾ ਹੋਇਆ ਸੀਗਾ। ਇੱਕ ਵੀਡੀਓ ਕਾਫੀ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਹੋਈ ਆ, ਜਿਸ ਦੇ ਵਿੱਚ ਗੋਲੀ ਚੱਲਦੀ ਨਜ਼ਰ ਆਈ ਆ। ਬਲਜੀਤ ਪਾਰਟੀ ਵੱਲੋਂ ਸਹਿਬਾਜ ਪਾਰਟੀ ਦੇ ਘਰੇ ਜਾ ਕੇ ਹਮਲਾ ਕੀਤਾ ਗਿਆ, 12 ਬੋਰ ਦਾ ਫਾਇਰ ਕੀਤਾ ਗਿਆ। ਜਿਹੜੀ ਸਹਿਬਾਜ ਪਾਰਟੀ ਆ, ਉਹਨਾਂ ਦੀ ਲੱਤ ਦੇ ਵਿੱਚ ਸ਼ਰਾ ਲੱਗਾ ਆ। ਜਿਹੜੀ ਬਲਜੀਤ ਪਾਰਟੀ ਆ, ਉਹ ਵੀ ਇਸ ਟਾਈਮ ਹਸਪੀਟਲ ਦੇ ਵਿੱਚ ਐਡਮਿਟ ਆ, ਉਸ ਨੂੰ ਤਸਦੀਕ ਕਰਨਾ ਬਾਕੀ ਆ। ਬਾਕੀ ਜਿਹੜੀ ਵੀਡੀਓ ਵਾਇਰਲ ਹੋਈ ਆ, ਉਹਦੇ ਬਾਰੇ ਦੇਖਦੇ ਆ ਕਿੰਨੀ ਕੁ ਸੱਚਾਈ ਆ ਤੇ ਕਿੰਨਾ ਕੁ ਉਹਦੇ ਵਿੱਚ ਝੂਠ ਦੱਸਿਆ ਜਾ ਰਿਹਾ ਹੈ।
ਤੇ
ਤੇ ਇਸ ਦੇ ਬਰਖਲਾਫ ਪੀਐਸ ਸਦਰ ਪੱਟੀ ਦੇ ਵਿੱਚ FIR number 68 under section 109, 333, 190, 91 BNS ਦੇ ਵਿੱਚ ਦਰਜ ਕਰ ਦਿੱਤੀ ਗਈ ਹੈ।
ਇਹ ਕਿਹੜੀ ਪਾਰਟੀ ਵੱਲੋਂ ਪਰਚਾ ਦਰਜ ਹੋਇਆ ਸਰ?
ਪਰਚਾ ਸਹਿਬਾਜ ਸਿੰਘ ਪਾਰਟੀ ਵੱਲੋਂ ਦਰਜ ਕੀਤਾ ਗਿਆ ਸੀ।
ਦੂਸਰੀ ਪਾਰਟੀ ਤਫਤੀਸ਼ ਕੀਤੀ ਜਾ ਰਹੀ?
ਦੂਸਰੀ ਪਾਰਟੀ ਦੇ ਜਿਹੜੇ ਉਹ ਐਡਮਿਟ ਹੋਏ ਨੇ ਵੀ ਸਾਡੇ ਵੀ ਇੰਜਰੀ ਹੋਈ ਆ, ਉਹਨੂੰ ਤਸਦੀਕ ਕੀਤਾ ਜਾ ਰਿਹਾ ਹੈ।